ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਜਾ, ਉਹ ਲੈ ਕੇ ਜਾਵਾਂਗੇ ਤੈਨੂੰ, ਛੱਡ ਕੇ ਨਹੀਂ ਜਾਂਦੇ ਹੈਗੇ। ਇਹ ਆ ਪਤਾ ਕਿਉਂ ਰੋਂਦਾ? ਇਹ ਕਹਿੰਦਾ ਅੱਗੇ ਰੋਜ਼, ਹਾਂ ਲੈ ਚਾਚੀ ਫੜੋ। ਇਹ ਤਾਂ ਰੋਂਦਾ ਵੀ ਅੱਗੇ ਰੋਜ਼ ਮੰਮੀ ਪਹਿਲਾਂ ਉੱਠਦੀ ਆ। ਨਹੀਂ ਸੱਚ, ਇਹ ਤਾਂ ਰੋਂਦਾ ਵੀ ਅੱਗੇ ਰੋਜ਼ ਡੈਡੀ ਪਹਿਲਾਂ ਉੱਠਦਾ, ਅੱਜ ਮੰਮੀ ਕਾਹਤੇ ਉੱਠੀ ਫਿਰਦੀ ਸੀਗੀ ਤੜਕੇ ਹੀ। ਚੱਲ ਸਹੀ ਗੱਲ ਆ ਜੀ, ਤੂੰ ਇਹ ਤੋਂ ਪਹਿਲਾਂ ਉੱਠ ਕੇ ਕੰਮ ਕਰਨ ਲੱਗ ਗਈ।
ਨਾ ਜੀ,
ਤੇਰੇ ਅਲਾਰਮ ਨੇ ਮੈਨੂੰ ਉਠਾ ਲਿਆ ਅੱਜ, ਨਹੀਂ ਹਮੇਸ਼ਾ ਮੈਂ 5 ਵਜੇ ਉੱਠ ਖੜਦਾ ਵਾਂ।
ਕਿਉਂਕਿ ਜੀ ਉਧਰੋਂ ਅਰਮਾਨ ਉੱਠ ਖੜਿਆ ਸੀ, ਮੈਂ ਆਪਦਾ ਫੋਨ ਉੱਥੇ ਹੀ ਰੱਖ ਕੇ ਭੁੱਲ ਗਈ।
ਤੜਕੇ ਹੀ ਖੜਕਾ ਹੋਈ ਜਾਵੇ, ਟੈਚੀਆਂ ਤੇ ਟੈਚੀਆਂ ਪੈਕ ਕਰੀ ਜਾ ਰਹੀ ਆ। ਮੈਂ ਕਿਹਾ ਕਿਤੇ ਇਹਦੀ ਕੈਨੇਡਾ ਦੀ ਫਲਾਈਟ ਆ। ਉਹ ਤਾਂ ਬਾਅਦ ਚੋਂ ਪਤਾ ਲੱਗਿਆ, ਕਹਿੰਦੀ ਜੀ ਕੈਨੇਡਾ ਨਹੀਂ, ਆਪਾਂ ਉਧਰ ਨੂੰ ਜਾਣਾ ਅੱਜ। ਕਿੱਧਰ ਨੂੰ ਜਾਣਾ ਸ਼ਾਨ?
ਮੈਸਮਪੁਰ ਜਾਣਾ ਜੀ, ਤੁਹਾਡੇ ਸਹੁਰੇ।
ਮੈਸਮਪੁਰ ਜਾਣਾ ਜੀ ਆਪਾਂ। ਜ਼ਿਲ੍ਹਾ ਸੰਗਰੂਰ ਦੇ ਵਸਨੀਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਅਸੀਂ ਜ਼ਿਲ੍ਹਾ ਸੰਗਰੂਰ ਜਾ ਰਹੇ ਹਾਂ ਜੀ, ਮੈਸਮਪੁਰਾ। ਦੇਖੋ ਟੈਚੀ ਟੂਚੀ ਐਨੇ ਪੈਕ ਕਰ ਲਏ ਜਿਵੇਂ। ਕਿੰਨੇ ਕੁ ਦਿਨ ਰਹਿ ਕੇ ਆਉਣਾ ਸ਼ਾਨ ਆਪਾਂ?
ਜਿੰਨੇ ਦਿਨ ਤੁਸੀਂ ਤੁਹਾਡਾ ਦਿਲ ਲੱਗੂ ਰਹਿ ਆਵਾਂਗੇ ਜੀ।
ਕਿੰਨੇ ਕੁ ਦਿਨ ਰੱਖ ਲੈਣਗੇ ਮੈਨੂੰ ਉਹ?
ਰਹੋ ਤੁਸੀਂ।
ਸੋ ਮੈਂ ਬਹੁਤ ਐਕਸਾਈਟਡ ਆਪਣੇ ਸਹੁਰਾ ਪਰਿਵਾਰ ਨੂੰ ਮਿਲਣ ਲਈ। ਤੇ ਜਦੋਂ ਮੈਂ ਕੈਨੇਡਾ ਤੋਂ ਆਉਣਾ ਸੀਗਾ, ਮੇਰੇ ਕੋਲ ਦੋ ਟੈਚੀ ਸੀ, ਪਰ ਮੇਰਾ ਸਮਾਨ ਕਾਫੀ ਹੋ ਗਿਆ ਸੀਗਾ। ਫਿਰ ਮੰਮੀ ਦਾ ਮੈਸੇਜ ਆਇਆ, ਕਹਿੰਦੀ ਮਨਿੰਦਰ ਹੋਰ ਕੁਛ ਲਿਆਈ ਨਾ ਲਿਆਈ, ਜਿਹੜੀ ਜੋਤ ਦੀ ਜੈਕਟ ਲਈ ਸੀ ਉਹ ਨਾ ਮਿਸ ਹੋ ਜਾਏ। ਸੋ ਕਹਿੰਦੀ ਕਿ ਆਪਦਾ ਸਮਾਨ ਕੱਢੇ ਹੀ, ਪਰ ਇਹ ਜ਼ਰੂਰ ਲੈ ਆਈ। ਪਰ ਸ਼ਰਨ ਇਹ ਤਾਂ ਬਹੁਤ ਠੰਡ 'ਚ ਪਾਉਣੇ ਵਾਲੀ ਆ ਨਾ, ਬਾਹਲੀ ਭਾਰੀ ਆ ਇਹ, ਇਕੱਲੀ ਉਹ ਕਿਲੋ 1.5 ਕਿਲੋ ਦੀ ਆ, ਬਾਹਲੀ ਹੈਵੀ ਜੈਕਟ ਆ ਇਹ।
ਹਾਂ,
ਤੇ ਇੱਕ ਤਾਂ ਮੇਰੇ ਕੋਲੇ ਮੇਰੀਆਂ ਪਈਆਂ ਸੀ, ਇੱਕ ਮੈਂ ਸ਼ੂ ਲੈ ਕੇ ਆਇਆ ਸੀਗਾ। ਹੁਣ ਮੈਨੂੰ ਪਤਾ ਨਹੀਂ ਵੀ ਉਹਦੇ ਦੇ ਆਉਣਗੇ ਕਿ ਨਹੀਂ, ਆ ਜਾਣੇ ਚਾਹੀਦੇ ਆ ਨਾ।
Thank you.
ਹਾਂ, ਤੇ ਹੋਰ ਚੀਜ਼ਾਂ ਸੀਗੀਆਂ। ਇੰਨੇ ਟੈਚੀ ਆਪਾਂ ਲੈ ਕੇ ਜਾਵਾਂਗੇ ਯਾਰ।
ਪਾ ਲਾ
ਓ ਹੋ ਹੋ,
ਦੇਖ, ਕਿਉਂਕਿ ਜੀ ਫਿਰ ਆਹ ਟੇਚੀ ਤੇ ਜ਼ਿਆਦਾਤਰ ਉੱਥੇ ਹੀ।
ਬਾਹਲਾ ਜ਼ਿਆਦਾ ਸਮਾਨ ਲੈ ਕੇ ਜਾ ਰਹੇ ਆ।
ਹੁਣ ਦੇਖਦੇ ਆ ਸਾਰਾ ਸਮਾਨ ਆ ਜਾਊਗਾ। ਉਸ ਦਿਨ ਜੀ ਉਹ ਵਾਲੀ ਕਾਰ ਦੇ ਵਿੱਚ ਤਾਂ ਆ ਗਿਆ ਸੀ, ਜੋਧੇ ਨੇ ਪਤਾ ਨਹੀਂ ਕਿਵੇਂ ਸੈੱਟ ਕੀਤਾ।
ਆਹ ਮੈਨੂੰ ਲੱਗਦਾ ਇਹ ਖੁੱਲ ਜਾਂਦਾ, ਇਹਦੇ ਉੱਤੇ ਆਪਾਂ ਰੱਖ ਸਕਦੇ ਹਾਂ ਇਹਨੂੰ ਖੋਲ ਕੇ, ਹਨਾ।
ਫਿਰ ਆਪਣੇ ਹੋਰ ਵੀ ਛੋਟਾ ਛੋਟਾ ਸਮਾਨ ਬਹੁਤ ਆ ਜੀ, ਛੋਟਾ ਛੋਟਾ ਸਮਾਨ ਬਹੁਤ ਆ।
ਆਹ ਹੋ ਗਿਆ ਬੰਦ ਹੈਂ, ਉਹ ਸਾਰਾ ਕੁਝ ਉਹਦੇ ਵਿੱਚ ਹੀ ਆ ਜਾਊਗਾ ਫਿਰ। ਉਹ ਨਹੀਂ, ਇਹ ਤਾਂ ਪਹਿਲਾਂ
ਦੇਖ ਲਓ ਜੀ। ਹਾਂ, ਕੱਢ ਦੋ ਜੀ, ਮੰਮੀ ਕਹਿੰਦੇ ਨਿਕਲਦਾ ਹਨਾ ਮੰਮੀ।
ਹੈ।
ਗੱਡੀ ਦੀ ਲੱਗੀ ਹੋਈ ਸੀ।
ਇਹਨੂੰ ਤਾਂ ਗੱਡੀ ਦੇ ਵਿੱਚ ਬੈਠਣਾ ਵਾਲਾ ਵਧੀਆ ਲੱਗਦਾ ਜੀ। ਅਰਮਾਨ,
Uncle, are you excited?
Arman ਉਹ ਤਾਂ ਨਾ ਜੀ, ਇਹ ਤਾਂ ਕਹਿੰਦਾ ਮੈਂ ਇੱਥੇ ਹੀ ਰਹਿ ਜੂੰ, ਕਹਿੰਦਾ ਇੰਨਾ ਲੰਬਾ ਰਾਹ, ਕਹਿੰਦਾ ਮੈਂ ਦਾਦੀ ਕੋਲ ਹੀ ਰਹਿ ਜੂੰਗਾ।
ਨਾਨਕੇ ਚੱਲਿਆ ਤੂੰ?
ਫਿਰ ਕਹਿੰਦਾ ਨਹੀਂ, ਜੇ ਵੱਧ ਦਿਨ ਜਾਣਾ ਫੇਰ ਨਹੀਂ। ਇਹਨੂੰ ਲੱਗਿਆ ਵੀ ਅਸੀਂ ਅੱਜ ਹੀ ਮੁੜ ਆਵਾਂਗੇ।
ਦੇਖ ਲੋ ਲੈ।
ਇਹਨੂੰ ਬਾਹਲਾ ਚਾਅ ਜੀ ਛੋਟਾ ਜੋਧਾ।
ਛੋਟਾ ਜੋਧਾ।
ਹੁਣ ਦੁਬਾਰਾ ਕਹਿ।
ਅਰਮਾਨ, ਬਾਏ ਕਰ ਦੋ ਪਾਪਾ ਨੂੰ, ਬਾਏ ਬਾਏ ਕਰ ਦੋ।
Bye bye.
Bye bye.
ਆਲਿਆ ਸਾਡੇ ਨਾਲ ਹੀ ਜਾਣਾ ਹੈ ਗੁੱਗੀ। ਆ ਗੁੱਗੀ, ਇੰਨਾ ਤਾਂ ਜੀ ਕੈਨੇਡਾ ਜਾਣ ਲੱਗੇ ਨਹੀਂ ਸਮਾਨ ਹੁੰਦਾ ਜਿੰਨਾ ਸ਼ਾਨ ਨੇ ਅੱਜ ਇਕੱਠਾ ਕਰ ਲਿਆ।
ਉਹ ਖੁੱਲਾ ਖੁੱਲਾ ਪੈਕ ਕਰਿਆ ਹੋਇਆ ਹੈ ਨਾ ਜੀ।
ਇਹ ਤੱਕ ਬੈਗ ਪਿੱਛੇ ਪਿਆ।
ਹਾਂ, ਤੇ ਇੱਕ ਆਹ ਬੈਗ ਪਿਆ, ਇਹਨੂੰ ਸੀਟ ਤੇ ਹੀ ਰੱਖ ਲਾਂਗੇ ਮੂਹਰੇ।
ਦੇਖ ਲਓ
ਅੰਗਦ ਗੱਡੀ ਚਲਾਈ ਜਾਂਦਾ ਹੈ ਹੁਣ। ਇਹ ਗੱਡੀ ਅੱਜ ਕੱਲ੍ਹ ਆਹ ਵਾਲੀ ਬਹੁਤ ਚਲਾਉਂਦਾ।
ਹਨੀ, ਦੋ ਬੱਚਿਆਂ ਨਾਲ ਇੰਨਾ ਸਮਾਨ ਹੁੰਦਾ, ਨਾਲੇ ਕਿੰਨੇ ਛੋਟੇ ਨੇਗੇ।
ਇਹ ਹੋ ਗਿਆ, ਟਰੈਕਟਰ ਹੋ ਗਿਆ। ਹੁਣ ਤਾਂ ਫਿਰ ਆਪਾਂ ਨੂੰ ਵੱਡੀ ਗੱਡੀ ਲੈਣੀ ਪੈਣੀ ਆ।
ਨਹੀਂ ਨਹੀਂ, ਉਵੇਂ ਨਹੀਂ ਮੈਂ ਕਹਿ ਰਹੀ।
ਨਹੀਂ, ਅੱਜ ਕੱਲ ਉਹੀ ਜ਼ਿਆਦਾ ਵਧੇ ਹੋਏ ਨੇ ਨਾ ਵੀ ਡਾਕਟਰ ਆ ਉਹ।
ਵੱਡੀ ਗੱਡੀ ਲੈਣੀ ਪੈਣੀ ਆ।
ਆਪਾਂ ਵੀ ਤਾਂ ਜਾਂਦੇ ਸੀ ਮਹੀਨਾ ਮਹੀਨਾ ਤਿਆਰੀ ਨਾਲ।
ਆਪਾਂ ਤਾਂ ਉਹੀ ਵੱਡੀ ਲੈ ਲੈਂਦੇ ਹਾਂ, ਕੋਈ ਬਾਹਲੀ ਵੱਡੀ ਗੱਡੀ ਲੈ ਲੈਂਦੇ ਹਾਂ ਹੁਣ।
ਉਹ ਪਾ ਲਓ ਟਰਾਲੀ।
ਤੁਹਾਨੂੰ ਪਤਾ ਉਸ ਦਿਨ ਜਦੋਂ ਮੈਨੂੰ ਇਹੀ ਕਹਿੰਦਾ ਸੀ, ਮੈਂ ਬੰਦ ਕਰਦਾ ਨਹੀਂ, ਕਹਿੰਦਾ ਮੈਂ ਤਾਂ ਕਹਿੰਦਾ ਤੂੰ ਕਹਿੰਦੀ ਆ, ਕਹਿੰਦਾ ਟਰਾਲੀ ਪਾ ਕੇ ਲੈ ਜਾਂਦਾ,
ਕਰਦੇ।
ਹਾਂ, ਠੀਕ ਆ।
ਨਾਲੇ ਕਹਿੰਦਾ ਤੈਨੂੰ ਜ਼ਿਆਦਾ ਤੇਲ ਚੜਦਾ ਹੋਗਾ ਟਰਾਲੀ 'ਚ ਬਹਿ ਜੀ।
ਆਹੋ, ਠੀਕ ਆ ਫਿਰ। ਓਕੇ, ਬਾਏ ਬਾਏ, ਤੈਨੂੰ ਉਰੇ ਛੱਡ ਜਾਣਾ, ਠੀਕ ਆ? ਉਰੇ ਇਹ ਤਾਂ ਰਹਿ ਲੂਗਾ।
ਇਹ ਤਾਂ ਰਹਿਣ ਨੂੰ ਇਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ। ਛੋਟੀ ਦਾਦੀ ਰਹਿ ਗਈ, ਛੋਟੀ ਦਾਦੀ, ਛੋਟੀ ਦਾਦੀ।
ਛੋਟੀ ਦਾਦੀ ਨੂੰ ਵੀ ਮਿਲ ਲਓ, ਕਿੱਡ ਦਾਦੀ ਨੂੰ ਮਿਲ ਲਓ।
ਸਤਿ ਸ਼੍ਰੀ ਅਕਾਲ। ਅੱਪਾ ਜੀ।
ਕਿੱਡ ਦਾਦੀ।
ਆ ਮੁੰਡਾ ਤਾਂ ਕਹਿੰਦਾ ਚੋਰ ਨਾਲੋਂ ਪੰਡ ਕਾਹਲੀ ਆ, ਉਹ ਵਾਲਾ ਹਿਸਾਬ ਆ।
ਇਹਨੂੰ ਤਾਂ ਕਾਹਲੀ ਹੋਈ ਪਈ ਆ।
ਇਹ ਉਦਾਂ ਵੀ ਕਾਹਲਾ ਵੀ ਆ ਜਾਣਾ।
ਮੰਮੀ ਉਦੋਂ ਕਾਲੀ ਆ, ਮੁੰਡਾ ਪੋਤਾ ਉਦੋਂ ਕਾਲਾ ਜੇ ਬੜਾ ਸਾਡਾ ਪੋਤਾ ਵਿਚਾਰਾ ਕਹਿੰਦਾ ਮੈਂ ਦਾਦੀ ਕੋਲ ਰਹਿ ਲੈਣਾ।
ਸਹੀ ਗੱਲ ਆ। ਜਵਾਕਾਂ ਨਾਲ ਜਾਣਾ ਬਹੁਤ ਔਖਾ।
Sometimes it's okay.
ਚਾਬੀ ਕਿੱਥੇ ਆ? ਪਹਿਲਾਂ ਵੀ ਚਾਬੀ ਖੋਈ ਰਹੀ ਆ, ਜੇਬ 'ਚ ਹੀ ਹੋਣੀ ਆ ਮੇਰੇ 'ਚ। ਆਹ ਦੇਖ, ਪਹਿਲੇ ਹੀ ਰੌਲਾ ਪਾਉਣ ਲੱਗਾ, ਕਹਿੰਦਾ ਮੈਂ ਮੰਮੀ ਕੋਲੇ ਬਹਿਣਾ। ਉਧਰ ਇੱਕ ਜਵਾਕ ਪਹਿਲਾਂ ਮੰਮੀ ਕੋਲੇ ਬੈਠਾ, ਹਾਲੇ ਤੀਜੇ ਦਾ ਨਹੀਂ ਪਤਾ ਕਦ ਕਿੱਥੇ, ਉਹ ਕਿੱਥੇ ਬੈਠਾ ਗੁਰੂ ਤੀਜਾ ਹੈਂ? ਮਾਨੀ ਲੋਈ ਘਰੋਂ ਨਿਕਲਣ ਲੱਗੇ ਆ 2:37 ਤੇ 1:35 ਦਾ ਰਾਹ ਦਿਖਾ ਰਿਹਾ ਵਾ। Okay, bye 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 bye
Bye mummy.
Bye bye.
Bye bye.
bye bye, ਚਲੋ ਚੱਲੀਏ।
ਰੰਗ ਦੇ ਇੱਧਰ ਦੇਖ, 1 2 3 ਆਂਟੀ, 3 ਲੇਡੀਜ਼ ਲੁੱਕ। ਨਹੀਂ ਆ ਕਿਵੇਂ ਦੇਖ ਰਹੇ ਨੇ, ਦੇਖਿਓ।
ਹਾਂ, ਸ਼ਾਨ ਨੇ ਸੂਟ ਲਿਆਂਦੇ
ਇੱਕ ਸੂਟ ਦੇ ਪੈਸੇ ਦੇ ਦਿਓ।
ਜੀ। ਮੈਂ ਤੁਹਾਨੂੰ ਚਾਹ ਪਿਲਾਵਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਉਹ ਇੰਨਾ ਵਿਚਾਰੇ ਕਹਿ ਰਹੇ ਸੀ ਖਾਣ ਨੂੰ ਮੰਗਾ ਕੇ ਵੀ ਆ ਜਾਓ, ਮੈਂ ਕਿਹਾ ਨਹੀਂ ਜੀ, ਲੇਟ ਹੁੰਦੇ ਆ।
ਹੱਥ ਨਾ ਵਿੱਚ ਦੇ ਲਈ ਨਾ, ਪਰ ਜਿਹਨੇ ਉਹਨਾਂ ਨੂੰ ਪਤਾ ਸੀਗਾ ਪਾਉਣੇ ਵਾਲੇ ਰੱਖ ਮੰਗਾ ਕੇ ਰੱਖਿਆ ਹੁੰਦਾ।
ਹਾਂ ਜੀ, ਉਹ ਬਸ ਚਾਹ ਤਾਂ ਬਣਾਉਣ ਨੂੰ ਮੰਗਾਈ ਬੈਠੇ ਸੀਗੇ।
ਹੁਣ ਆਪਾਂ ਪਹੁੰਚ ਗਏ ਜੀ ਅਮਰਗੜ੍ਹ। ਆਪਾਂ ਉਰੇ ਹੀ ਫਰੂਟ ਵਗੈਰਾ ਲੈ ਕੇ ਆਉਣੇ ਹੁੰਦੇ ਆ।
ਐਪਲ ਐਪਲ ਐਪਲ।
ਸ਼ਾਨ, ਮੈਂ ਫਰੂਟ ਲੈ ਕੇ ਆਇਆ, ਠੀਕ ਆ?
ਲੋ, ਪੈਸੇ ਲੈ ਕੇ ਜਾਓ ਜੀ ਮੇਥੋਂ।
ਲਿਆ ਦੋ। ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਤੂੰ ਤਾਂ ਮੇਰੇ ਤੋਂ ਲੱਗ।
ਮੇਰੇ ਕੋਲ ਨਹੀਂ ਨਹੀਂ, ਅੱਜ ਮੈਂ ਤੁਹਾਨੂੰ ਕਹਾਂਗੀ, ਮੈਨੂੰ ਇੱਕ ਮਿੰਟ ਪੁੱਤ, ਮੈਨੂੰ ਮੰਮੀ ਡੈਡੀ ਨੇ ਪੈਸੇ ਦਿੱਤੇ ਸੀ ਅੱਜ ਬਹੁਤ ਸਾਰੇ, ਐਨੇ ਪੈਸੇ ਫੜਾਏ ਸੀਗੇ, ਪਤਾ ਨਹੀਂ ਮੈਂ ਗਿਣੇ, ਨੋਟ ਹੀ ਇੰਨੇ ਸੀ।
ਅੱਛਾ, ਕਿੰਨੇ?
ਇੱਕ ਮਿੰਟ ਬੇਟਾ।
ਲੋ ਜੀ, ਕੇਲੇ ਸੇਬ ਆਪਾਂ ਚੱਕ ਲਏ ਤੇ ਇੱਧਰ ਦੋਨੇ ਜਵਾਕ ਧੁਰ ਤੋਂ ਧੁਰ ਤੱਕ ਨਹੀਂ ਸੁੱਤੇ ਹੈਗੇ ਹਲੇ ਤੱਕ ਤਾਂ ਗਾਹ ਪਿਆ।
ਚਲੋ ਵਧੀਆ, ਘਰੇ ਜਾ ਕੇ ਸੌ ਜਾਣਗੇ, ਫਿਰ ਆਪਾਂ ਆਰਾਮ ਨਾਲ ਚਾਹ ਪੀਣ ਪਾਣੀ ਪੀ ਸਕਾਂਗੇ।
ਸ਼ਰਨ ਮੈਨੂੰ ਕਹੀ ਨਾ, ਕਹਿੰਦੀ ਤੇਜ਼ ਭਜਾ ਲਓ ਤੇਜ਼, ਕਹਿੰਦੀ ਜੀ ਥੋੜਾ ਹੀ ਰਾਹ ਰਹਿ ਗਿਆ, ਸ਼ੀਟਾਂ ਵਾਲਾ ਆ ਗਿਆ।
ਹਾਏ, ਮੈਂ ਜਮਾ ਨਹੀਂ,
ਕਹਿੰਦੀ ਡੱਕਰ ਦੋ ਹੁਣ ਤਾਂ ਗੱਡੀ ਡੱਕਰ ਦੋ।
ਮੈਂ ਬਿਲਕੁਲ ਨਹੀਂ ਜੀ ਕੁਛ ਕਿਹਾ ਹੈਗਾ। ਮੈਂ
ਕਹਿੰਦੀ ਰਾਹ ਤੁਹਾਡਾ ਵਧੀਆ ਯਾਰ ਇੱਧਰ ਨੂੰ ਆ।
Thanks ਜੀ, ਇਹ ਹੁਣੀ ਬਣਿਆ ਵਿਆਹ ਤੋਂ ਬਾਅਦ ਆਪਣੇ ਜੀ।
ਹਾਂ ਦੇਖ, ਪਤਾ ਲੱਗ ਗਿਆ ਇਹਨਾਂ ਨੂੰ ਵੀ ਪ੍ਰਾਹੁਣਾ ਹੁਣ ਆਇਆ ਕਰੂਗਾ।
ਪਹਿਲਾਂ ਉਹ ਜੋੜੇ ਪੁਲ ਵਾਲਾ ਰਾਹ ਜਮਾ ਨੀ ਬਣ, ਤੈਨੂੰ ਪਤਾ ਬਣ ਕੇ ਦੁਬਾਰੋਂ ਵੀ ਸੜਕ ਟੁੱਟਣ ਲੱਗ ਗਈ, ਉਹ ਤਾਂ ਜੋੜੇ ਪੁਲ ਵਾਲੀ ਆ ਜਿਹੜੀ।
ਓਹੋ, ਗਲਤ ਮਟੀਰੀਅਲ ਪਾਤਾ ਇਹਨਾਂ ਨੇ।
ਹਾਂ, ਕਿ ਨਾਨੀ ਕੌਣ ਡੋਰ ਖੋਲੂ ਮੰਗਦਾ?
ਉਹ ਨਾਨਕੇ ਆ ਗਏ, ਨਾਨਕੇ। ਦਾਦੀ।
ਨਾਨੀ,
ਚਲੋ ਜੀ। ਓਹੋ,
ਨਾਨੀ,
ਏ ਏ ਏ ਕਿੱਥੇ ਲਾ ਦੀ ਗੱਡੀ?
ਨਾਨੀ ਵੱਲ ਮੋੜ ਦੋ ਜੀ। ਹਾਂ,
ਇੱਧਰ ਉੱਧਰ
ਆ ਆਇਆ ਦਰਖਤ ਥੱਲੇ, ਦਰਖਤ ਥੱਲੇ ਲਾ ਦੋ ਜੀ।
ਉੱਥੇ ਲਾਇਆ ਉਹਨੇ ਛੱਡਣ ਥੱਲੇ।
ਸ਼ੈੱਡ ਨੀਚੇ ਲਾਇਆ, ਬੜਾ ਵਧੀਆ ਫਿਰ ਤਾਂ।
ਓ ਬੀਬੀ, ਸਤਿ ਸ਼੍ਰੀ ਅਕਾਲ।
ਨਾਨੀ ਨੂੰ ਨਾਨੀ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਹਾਲ ਪੁੱਤਰਾ,
ਅਕਾਲ।
ਹੋਰ ਬੀਬੀ ਕਿਵੇਂ?
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਬੀਬੀ, ਤੁਸੀਂ ਐਨਕਾਂ ਤਾਂ ਲਾ ਲਓ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਅਸੀਂ ਤਾਂ ਗਾਣਾ ਯਾਦ ਕਰੀ ਆਉਂਦੇ ਸੀਗੇ ਵੀ ਤੈਨੂੰ ਕਾਲਾ ਚਸ਼ਮਾ ਜੱਚਦਾ ਏ।
ਬੀਬੀ ਨੇ ਲਾ ਤੇ ਹੁਣ ਲਾਈ ਹੋਈ ਸੀ ਪਹਿਲਾਂ।
ਕੈਨੇਡਾ ਨੂੰ ਤੁਹਾਡੀ ਤਿਆਰੀ ਆ?
ਹਾਂ, ਬਸ ਤਿਆਰੀ ਹੈ।
ਨਾਲ ਹੀ ਲੈ ਕੇ ਜਾਣਾ।
ਤਿਆਰੀ ਹੈ, ਤਿਆਰੀ ਹੈ, ਤਿਆਰੀ ਹੈ।
ਹਾਂ, ਨਾਲੇ ਜਾਣਾ ਅਸੀਂ ਨੇ, ਅਰਮਾਨ ਦੇ ਨਾਲੇ ਜਾਣਾ।
ਪੁੱਤ, ਕਿੱਥੇ ਗਿਆ ਸੀ?
ਉਹ ਕਿੱਥੇ ਆ ਗਿਆ
ਤੈਨੂੰ ਕੋਈ ਸਿਆਣ ਚੋਂ ਨਾ?
ਬੀਬੀ ਐਨਕਾਂ ਨਾ ਤਾਰੋ, ਬੀਬੀ ਨੂੰ ਉਹ ਲੱਗਦਾ ਨਾ, ਔਖਾ ਲੱਗਦਾ।
ਬੀਬੀ? ਆ ਦੇਖ ਲਓ, ਹੁਣ ਵਧੀਆ ਲੱਗਦਾ, ਹੁਣ ਦੇਖੋ ਗੋਰਾ ਗੋਰਾ ਲੱਗਦਾ।
ਹਾਂ ਪੁੱਤ, ਗੋਰਾ।
ਹੁਣ ਅਸੀਂ ਜਦੋਂ ਫੋਟੋ ਵਲੌਗ ਬਣਾਉਣਾ ਚਾਹਨ ਆ ਇੱਥੇ ਚਾਨਣੇ ਜਿਹੇ ਚ ਆ ਜਾ
ਆਹ ਭਾਈ।
ਉਹ ਵਿਟਾਮਿਨ ਡੀ ਲੈਣਾ ਵੀ ਜ਼ਰੂਰੀ ਆ ਜੀ।
ਕੇ। ਮੈਨੂੰ ਡੈਡੀ ਨੇ ਕਹਿ ਕੇ ਭੇਜਿਆ, ਕਹਿੰਦੇ ਜਦੋਂ ਫਿਰ ਨਾਨਕਿਆਂ ਤੋਂ ਆਇਆ ਫੇਰ ਆਪਾਂ ਕਿਰਾ ਫੋਟੋ ਮਿਲਾ ਕੇ ਦੇਖਣੀ ਆ।
ਨਹੀਂ, ਡੈਡੀ ਨੇ, ਮੈਂ ਡੈਡੀ ਨੂੰ ਕਿਹਾ ਸੀਗਾ, ਮੰਮੀ ਕਹਿੰਦੇ ਜਦੋਂ ਮਨੀ ਤੇ ਰਵੀ ਵੀ ਆਪਦੇ ਨਾਨਕੇ ਜਾਂਦੇ ਸੀ, ਇੰਨੇ ਕਾਲੇ ਹੋ ਕੇ ਆਉਂਦੇ ਹੁੰਦੇ ਸੀ।
ਕਈ ਕਮੈਂਟ ਆ ਜਾਂਦੇ ਵੀ ਤੁਸੀਂ ਕਾਲੇ ਰੰਗ ਨੂੰ ਮਾੜਾ ਸਮਝਦੇ ਹੋ। ਨਹੀਂ, ਵੈਸੀ ਗੱਲਾਂ ਬਣੀਆਂ ਹੋਈਆਂ ਸੀ, ਗੱਲ ਕਰਦੇ ਕਿਸੀ ਕਰ ਦੋ ਪਾਪਾ ਨੂੰ।
ਇਹ ਤਾਂ ਜੀ ਚਲੋ ਹੱਸਣ ਦਾ ਤਰੀਕਾ।
ਕਿੱਥੇ ਆ ਗਿਆ? ਨਾਨਕੇ ਆ ਗਿਆ ਜੱਟ, ਨਾਨਕੇ ਖੌਰੂ ਪਾ ਦੇਈਦਾ ਹੁੰਦਾ, ਖੌਰੂ। ਓਕੇ,
ਨਾਨੀ ਹਾਊਸ, ਉੱਥੇ ਦਾਦੀ ਹਾਊਸ ਕਹਿੰਦਾ ਹੁੰਦਾ, ਇੱਥੇ ਕਹਿੰਦਾ ਨਾਨੀ ਹਾਊਸ।
ਲਾ ਦੇ ਐਨਕਾਂ ਬੀਬੀ ਦਿਖਾ ਦੇ ਕਿਰਾ।
ਹਾਂਜੀ, ਐ ਬਸ ਬੀਬੀ ਬਹੁਤ ਵਧੀਆ ਲੱਗ ਰਹੇ ਹੋ।
ਟਿੰਗ ਨਿੰਗ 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 ਨਿੰਗ। ਇਹ ਵੀ ਹਾਂ, ਹੁਣ ਗੱਲ ਹੋ ਰਹੀ ਆ ਬੀਬੀ ਤੇਰਾ। ਆਹ ਦੇਖੋ, ਹੁਣ ਬੀਬੀ ਦੇ ਵੀ ਐਨਕਾਂ, ਮੇਰੇ ਵੀ ਐਨਕਾਂ, ਸਾਡੀ ਟੀਮ ਹੋ ਗਈ, ਸਾਡੀ ਟੀਮ ਹੋ ਗਈ ਪੂਰੀ।
ਸਹੀ ਗੱਲ ਆ ਜੀ। ਹਾਂ
ਬੀਬੀ ਠੀਕ ਹੋ ਗਿਆ ਆਪਰੇਸ਼ਨ?
ਹਾਂ ਹਾਂ ਬੇਟਾ, ਬੀਬੀ ਨੇ ਆਪਣੀ ਨਵੀਂ ਨਿਗਾਹ ਬਣਵਾਈ ਆ ਨਾ, ਉਹਦੇ ਕਰਕੇ ਬੀਬੀ ਦੇ ਨਿਗਾਹ ਵਾਲੀ ਐਨਕ ਲੱਗੀ ਹੋਈ ਹੈ ਜੀ।
ਨਹੀਂ, ਵਧੀਆ, ਐਨਕ ਬਹੁਤ ਸੋਹਣੀ ਲੱਗਦੀ ਆ, ਬਹੁਤ ਸਿਰਾ ਬਹੁਤ ਘੈਂਟ।
ਬੀਬੀ ਲਾ ਕੇ ਰੱਖਿਆ ਕਰੋ ਤੁਸੀਂ, ਜਮਾ ਹੀ ਨਾ ਤਾਰਿਆ ਕਰੋ।
ਦੰਦ ਪੁੱਤ,
ਹੈ ਐਨਕਾਂ
ਬੀਬੀ ਦਾ ਟਰਮੀਨੇਟਰ ਲੱਗਦੀ ਆ ਵੀ ਕੋਈ ਸੀਕ੍ਰੇਟ ਮਿਸ਼ਨ ਤੇ ਆਈ ਆ।
ਉਹ ਐਨਕਾਂ ਫਿਰ ਹੁਣ
ਤੂੰ ਕਿੱਥੇ ਵਗ ਗਿਆ ਸੀ?
ਆ ਹੁਣ ਸੂਰਜ ਨਹੀਂ ਸੀ, ਮੈਂ ਤਾਂ ਲਾਤੀ।
ਇਹ ਕਹਿੰਦਾ ਨਾਨੀ ਨੂੰ ਨਾਲ ਹੀ ਲੈ ਕੇ ਜਾਣਾ ਕੈਨੇਡਾ,
ਨਹੀਂ ਨਹੀਂ, ਰੱਖਿਆ ਕਰੋ ਫਿਰ ਵੀ।
ਆ ਲੈ ਜਾਓ ਪੁੱਤ,
ਅੱਛਾ ਅੱਛਾ, ਕੋਈ ਨਾ ਭਾਈ, ਨਾਲੇ ਚੱਲਾਂਗੇ, ਤੈਨੂੰ ਨਾਲੇ ਚੱਲਾਂਗੇ।
ਕੈਨੇਡਾ ਜਾਣਾ ਕੈਨੇਡਾ।
ਮੰਮੀ ਨੂੰ ਜਾਣ ਜਾਣ ਕੇ ਕਹਿੰਦਾ ਕੈਨੇਡਾ ਲੈ ਕੇ ਹੀ ਜਾਣਾ।
ਕੋਈ ਨਾ ਭਾਈ, ਅਸੀਂ ਕਿਹੜਾ ਭਾਈ, ਅਸੀਂ ਕਿਹੜਾ ਉੱਤੇ ਜਵਾਬ ਦਿੰਦੇ ਆ।
ਨਾਨੀ ਨੇ ਕਹਿੰਦੀ ਮੈਂ ਨਹੀਂ ਜਾਣਾ ਮੁੜ ਕੇ, ਮੈਂ ਹੀ ਆਈ ਆ। ਸਹੀ ਗੱਲ ਆ।
ਉਹ ਕਹਿੰਦਾ ਮੈਂ ਆਪਣੀ ਸਾਈਕਲਿੰਗ ਨੂੰ ਬਹੁਤ ਮਿਸ ਕੀਤਾ।
ਉਹ ਬਹਿ ਵੀ ਗਿਆ ਤੂੰ, ਲੱਤ ਲੱਤੇ ਚੜੋ। ਚਲੋ ਚਲੋ ਚਲੋ।
ਮੰਮੀ ਡੈਡੀ ਦੇ ਮੈਨੂੰ ਕਾਲ ਆਏ ਪਏ ਸੀ, ਜੋਧੇ ਦੇ ਵੀ, ਮੈਨੂੰ ਲੱਗਿਆ
ਉਹ
ਦੇਖ ਲਓ ਤੜਕੇ ਦੇ ਡੀਕ ਰਹੇ ਆ ਕਹਿੰਦੇ।
ਕਿੱਥੇ ਗਏ ਦੀਦਾ
ਇੱਧਰ ਉੱਧਰ ਹੋ ਗਏ ਹੋਣਗੇ ਜੀ ਹੁਣ। ਅੰਗਦ, ਕਿਵੇਂ ਲੱਗਿਆ?
ਉਹ ਕਿੰਨੀ ਸੋਹਣੀ ਸਾਈਕਲਿੰਗ ਆ, ਕਿੰਨੀ ਸੋਹਣੀ ਸਾਈਕਲਿੰਗ ਆ।
ਕਿਹਨੇ ਲਿਆ ਕੇ ਦਿੱਤੀ ਸੀ ਤੈਨੂੰ ਇਹ?
ਪਰ ਆਹ ਗਲਤ ਲਿਖਿਆ ਆ ਉਰੇ ਯਾਰ, ਪ੍ਰਾਈਡ ਪ੍ਰੂਡ ਆ।
ਜੋਧਾ ਮਾਮੂ। ਕੋਈ ਗੱਲ ਨਹੀਂ, ਫੇਰ ਕੀ ਹੈ ਜੀ। ਹਾਂਜੀ
ਅੱਜ ਮੈਂ ਕਿਹਾ ਤੇਰਾ ਨਹੀਂ ਹਾਲ।
ਹਾਂਜੀ, ਆਉਣਗੇ ਪੁੱਤ, ਅੰਦਰ ਹੋਣਗੇ।
ਮੇਰਾ ਤਾਂ ਜਮਾਂ ਹੀ ਜੀ ਨਹੀਂ ਲੱਗਿਆ।
ਭੂਆ ਜੀ ਸ਼ਾਇਦ ਪਾਠ ਨਾ ਕਰਦੇ ਹੋਣ।
ਇਹਨੂੰ ਸਾਰੇ ਮਿਸ ਕਰਦੇ ਸੀ, ਹੋਰ ਕਿਸੇ ਦੀ ਵੇਟ ਹੋਵੇ ਨਾ ਹੋਵੇ, ਅੱਜ ਅਰਮਾਨ ਦੀ ਸਾਰਿਆਂ ਨੂੰ ਵੇਟ ਆ।
ਆ ਇਹ ਮੱਖੀ ਆ ਗਈ, ਦੇਖ ਲਓ ਕੈਮਰੇ ਦੇ ਅੱਗੇ।
ਅੱਜ ਅਰਮਾਨ ਦੀ ਸਾਰਿਆਂ ਨੂੰ ਵੇਟ ਆ ਰਹੀ। ਇਹ ਮੱਖੀ ਸਿਖਾਈ ਹੋਈ ਹੈ ਇਹਨਾਂ ਦੀ ਵੀ ਅਰਮਾਨ ਦਾ ਰੰਗ ਸਹੀ ਨਾ ਰਿਕਾਰਡ ਹੋ ਜੇ, ਉੱਤੋਂ ਜੀ ਬੱਦਲ ਵੀ ਹੋ ਗਏ ਵੀ ਥੋੜਾ ਥੋੜਾ ਚਿੱਟਾ ਘੱਟ ਲੱਗੇ ਇਹ ਅਰਮਾਨ।
ਸਹੀ ਗੱਲ, ਕੋਈ ਨਾ।
ਹਾਂ, ਨਾਨਕੇ ਵਾਲਿਆਂ ਨੇ ਇਹਨੂੰ ਬਹੁਤ ਮਿਸ ਕੀਤਾ, ਇਹਦੀ ਸਭ ਤੋਂ ਵੱਧ ਡਿਮਾਂਡ ਆ ਨਾਨਕੇ।
ਆ ਗਿਆ ਨਾਨਕੇ। ਹਾਂਜੀ ਹਾਂ, ਸਹੀ ਗੱਲ ਹੈ ਜੀ।
ਕਹਿੰਦੇ ਅਰਮਾਨ ਹੋਰ ਕੋਈ ਆਵੇ ਨਾ ਆਵੇ, ਅਰਮਾਨ ਨੂੰ ਲਿਆਓ ਜ਼ਰੂਰ।
ਨਹੀਂ, ਅੰਗਾ ਦੀ ਵੀ ਆ ਜੀ, ਮੇਰੀ ਵੀ ਆ।
ਨਾਨੀ ਤੇ ਦੋਹਤੇ ਦੀ ਮੈਚਿੰਗ ਹੋ ਗਈ ਅਰਮਾਨ ਦੀ ਪੂਰੀ ਹੈ ਨਾ।
ਮੰਮੀ ਕਹਿੰਦੇ ਮੈਂ ਕਹਿ ਹੀ ਰਹੀ ਸੀ ਵੀ ਉਹ ਸੂਟ ਆ ਜਿਹੜੀ ਫੁੱਲ ਬਾਂਹ ਕਰਕੇ।
ਉਧਰਲੇ ਘਰ ਦੇ ਰੰਗ ਦੇਖ ਲਓ, ਉਧਰਲੇ ਘਰ ਦੇ ਰੰਗ ਕਰਕੇ ਭੇਜਦੇ ਆ, ਇੱਧਰਲੇ ਘਰ ਦੇ ਭਾਰ ਕਰਕੇ ਭੇਜਦੇ ਆ। ਕਹਿੰਦੇ ਆਪਾਂ ਭਾਰ ਕੀਤਾ ਸੀ ਇਹਦਾ ਵੀ ਉਧਰ ਜਾ ਕੇ ਕਿਤੇ ਪਤਲਾ ਨਾ ਹੋ ਜਾਵੇ, ਹੁਣੇ ਕਹਿੰਦੇ ਭਾਰ ਕਰੋ। ਘੱਟ ਕੋਈ ਨਹੀਂ ਹੈਗਾ, ਨਾ ਨਾਨਕੇ ਘਾਟਾ ਨਾ ਦਾਦਕੇ ਘਾਟਾ।
ਇੱਕ ਘਰ, ਚਲੋ ਵਧੀਆ ਗੱਲ ਏ। ਇੱਕ ਘਰ ਇੱਕ ਪਾਸੇ ਦਾ ਜ਼ੋਰ ਲੱਗਿਆ ਹੋਇਆ ਉਹਦੀ ਹੈਲਥ ਤੇ, ਵੇਟ ਤੇ, ਇੱਕ ਤੇ ਬਿਊਟੀ ਦਾ ਲੱਗਿਆ ਹੋਇਆ।
ਹੈਲਥ ਤੇ ਇੱਕ ਦਾ ਬਿਊਟੀ ਤੇ ਲੱਗਿਆ ਹੋਇਆ।
ਉਹਨਾਂ ਨੂੰ ਬਿਊਟੀ ਨਾ ਘਟ ਜਾਏ, ਕਦੇ ਹੈਲਥ ਨਾ ਘਟ ਜਾਏ।
ਬਹੁਤ ਲੋਕ ਅੱਜ ਵੀ ਜੀ ਖੇਤਾਂ ਦੇ ਵਿੱਚ ਅੱਗ ਲਾਈ ਜਾਂਦੇ ਆ। ਲੋਕੀ, ਸਰਕਾਰ ਨੇ ਬਹੁਤ ਵਾਰੀ ਕਿਹਾ ਬਈ ਨਾ ਲਾਓ, ਹਟ ਜਾਓ, ਪਰ ਹਟਦੇ ਨਹੀਂ ਹੈਗੇ ਕਈ ਕਈ ਵਿੱਚ। ਤੇ ਉਹਨਾਂ ਦਾ ਵੀ ਕਸੂਰ ਨਹੀਂ, ਉਹ ਵੀ ਆਪਣੀ ਜਗ੍ਹਾ ਤੇ ਹੁਣ ਸਹੀ ਨੇ। ਪਰ ਮਤਲਬ ਤੁਸੀਂ ਹੁਣ ਮੈਨੂੰ ਕੈਮਰੇ 'ਚ ਦੀਂਦਾ ਨਹੀਂ, ਪਰ ਇੰਨਾ ਪ੍ਰਦੂਸ਼ਣ ਜਿਹਾ ਹੋਇਆ ਪਿਆ ਕਿਉਂਕਿ ਨਾਲ ਦੇ ਹੀ ਥੋੜ੍ਹੇ ਜਿਹੇ ਖੇਤ ਛੱਡ ਕੇ ਇੱਕ ਅੱਗ ਜਿਹੀ ਲਾਈ ਹੋਈ ਆ ਕਿਸੇ ਨੇ ਰਾਹ ਦੇ ਵਿੱਚ। ਅਰਮਾਨ ਦੇਖ ਲਓ ਉਰੇ ਹੀ ਗਿਆ ਸੀਗਾ, ਪਰ ਹੁਣ ਇਹ ਮਤਲਬ ਸਾਰਿਆਂ ਕੋਲੇ ਘੱਟ ਜਾ ਰਿਹਾ, ਰੌਲਾ ਪਾ ਜਾਂਦਾ, ਕਹਿੰਦਾ ਵੀ ਡੈਡੀ ਕੋਲੇ ਜਾਣਾ। ਸ਼ਰਨ ਕੋਲੇ ਵੀ ਨਹੀਂ ਜਾਂਦਾ ਇਹ ਤਾਂ ਜਦੋਂ ਮੇਰੇ ਕੋਲ ਖੜਿਆ ਹੋਵੇ। You love ਪਾਪਾ? ਇਹ ਥੋੜਾ ਬੰਦਿਆਂ ਦਾ ਪਤਾ ਕਿਉਂ ਜ਼ਿਆਦਾ ਪਿਆਰ ਕਰਦਾ, ਕਿਉਂਕਿ ਅਸੀਂ ਇਹਨੂੰ ਘਰ ਤੋਂ ਬਾਹਰ ਲੈ ਜਾਂਦੇ ਹਾਂ, ਲੇਡੀਜ਼ ਜਾਂਦੀਆਂ ਨਹੀਂ ਹੈਗੀਆਂ, ਇਹਨੂੰ ਐ ਹੁੰਦਾ ਵੀ ਮੈਨੂੰ ਘਰ ਤੋਂ ਬਾਹਰ ਲੈ ਕੇ ਜਾਣਗੇ। ਪਾਰੀ ਤਾਂ ਕਰਦੇ ਪਾਪਾ ਦੀ, ਪਾਰੀ ਤਾਂ ਕਰ ਦੋ, ਆਵਾਜ਼ ਕਰੋ, ਤੁਸੀਂ ਵੀ ਕਰੋ, ਜਿਹੜੀ ਮਰਜ਼ੀ ਆਵਾਜ਼ ਕੱਢ ਦੋ, ਇਹ ਕਾਪੀ ਕਰ ਲੈਂਦਾ। ਕਰੋ, ਫੂਕ ਮਾਰੋ ਚੰਗਾ, ਫੂਕ ਮਾਰੋ, ਫੂਕ ਮਾਰੋ। ਹੈਂ, ਇਹਦਾ ਉਹ ਸਕਰੀਨ, ਹਾਂ ਮਾਰਤੀ ਫੂਕ। ਹੁਣ ਐਵੇਂ ਕਰਨਾ, ਹੁਣ ਐਵੇਂ ਕਰਨਾ ਰਮਾਨੀ, ਐਵੇਂ ਕਰਨਾ। ਉਹ ਬਿੱਲੀ ਆ ਗਈ, ਉਹ ਬਿੱਲੀ ਆ ਗਈ, ਵਾਈਲਡ ਲਾਈਫ, ਉਹ ਦੇਖੋ ਬਿੱਲੀ ਆ ਗਈ, ਵਾਓ। ਕਰੋ ਐਵੇਂ, ਲੈ ਸ਼ਰਮਾਈ ਜਾਂਦਾ ਇਹ ਤਾਂ। ਦੇਖ ਲਈ ਅਸੀਂ, ਇਹਨਾਂ ਤੋਂ ਬਚ ਕੇ ਹੀ ਰਹੋ, ਇਹ ਉਹ ਬਿੱਲੀਆਂ ਨੇ ਇਹ।
ਐਂਜੂ, ਹਾਂ, ਇਹਦੀ ਅੱਖ ਤੇ ਨਾ ਕਿਸੇ ਨੇ ਮਾਰਿਆ ਸੀਗਾ ਕੁਛ।
ਇਹਦੀ ਅੱਖ ਨੂੰ ਕੀ ਹੋ ਗਿਆ ਸੀਗਾ? ਫੇਰ ਤੁਸੀਂ ਬੀਬੀ ਦਾ ਆਪਰੇਸ਼ਨ ਕਰਾਤਾ, ਇਹਦਾ ਕਰਾਇਆ ਨਹੀਂ ਹੈਗਾ।
ਇਹਦੀ ਅੱਖ ਮੈਂ ਸਾਫ਼ ਕਰਦੀ ਸੀ, ਤੁਹਾਡੇ ਤੋਂ ਡਰਦੀ ਆ। ਅੰਜੂ,
ਉਹ ਪੈਂਦੀ ਆ, ਰਹਿਣ ਦੇ, ਹਿੱਸ ਕਰਦੀ ਆ।
ਨਹੀਂ ਪੈਂਦੀ ਜੀ ਤੁਹਾਨੂੰ, ਨਵੇਂ ਬੰਦੇ ਤੋਂ ਹਿਚਕਚਾਉਂਦੀ ਆ। ਇਹਨੂੰ 4 ਸਾਲ ਹੋ ਗਏ ਉਰੇ।
ਕੋਈ ਨਾ, ਪਰ ਆਪਾਂ ਨੂੰ ਫਿਰ ਵੀ ਬੱਚਿਆਂ ਤੋਂ ਦੂਰ ਰੱਖਣਾ ਚਾਹੀਦਾ ਹੈ ਨਾ।
ਬੱਚਿਆਂ ਤੋਂ ਤਾਂ ਦੂਰ ਹੀ ਰਹਿੰਦੀ ਤਾਂ ਇਹ ਤਾਂ ਹੁਣ ਚਲੀ ਜਾਊ ਜੀ।
ਕਈ ਵਾਰੀ ਦੰਦਾਂ ਦੇ ਵਿੱਚ ਵਾਇਰਸ ਹੁੰਦਾ, ਇਹਨਾਂ ਦੇ ਕਿਹੜਾ ਟੀਕੇ ਲੱਗੇ ਹੁੰਦੇ ਆ।
ਇਹਨੇ ਮੇਰੀ ਆਵਾਜ਼ ਸੁਣ ਲਈ ਹੋਣੀ ਹੈ ਤਾਂ ਆ ਗਈ।
ਹਾਂ ਨਹੀਂ, ਪਿਆਰ ਤਾਂ ਜਾਨਵਰ ਦਾ ਚਲੋ ਸਾਰਿਆਂ ਨੂੰ ਆਉਂਦਾ।
ਇਹਨੂੰ ਪਤਾ ਲੱਗ ਗਿਆ ਵੀ ਬੱਬੂ ਆ ਗਈ, ਤਾਂ ਕਰਕੇ ਆਈ ਆ ਮੈਨੂੰ ਮਿਲਣ।
ਆਹ ਲੈ, ਅਰਮਾਨ ਨੂੰ ਦੇਖਦੀ ਸੀ ਤਾਂ ਫੜੀ
ਮੈਂ ਹੁਣ ਹੈਂਡ ਵਾਸ਼ ਕਰੂੰਗੀ ਕਿੱਟੀ ਵਾਲੇ।
ਚੀਟੀ ਆ। ਮਿਆਉ। ਬਿੱਲੀ ਸੋਹਣੀ ਆ ਅਰਮਾਨ, ਦੇਖ ਓਏ, ਉਹਦੇ ਬਿੱਲੀ ਸੋਹਣੀ ਆ। ਮਿਆਉ ਮਿਆਉ। ਦੁੱਧ ਮੰਗੀ ਆ ਗਿਆ ਕੁਛ। ਪਕੌੜੇ
ਗੋਭੀ ਪਕੌੜਾ ਗਰਮ ਪਏ ਨੇ, ਹੁਣੀ ਖਾ ਲਓ ਫਿਰ।
ਹੁਣੀ ਖਾਵਾਂਗੇ, ਹੁਣੀ ਦਵਾਂਗੇ ਤਾਂ ਹੁਣੀ ਖਾਵਾਂਗੇ।
ਮਠਾਈ ਕਿਹੜੀ ਖਾਓਗੇ ਤੁਸੀਂ? ਮੇਰੀ ਫੇਵਰੇਟ ਵੀ ਅੱਜ, ਪਰ ਮੈਂ ਖਾਣੀ ਨਹੀਂ।
ਕਿਹੜੀ? ਕਾਲਾ ਕੰਦ ਮੈਂ ਖਾ ਲੈਣੀ ਆਪਾਂ ਨੇ।
ਨਹੀਂ ਨਹੀਂ ਨਹੀਂ, ਇਹ ਮਤਲਬ ਵਨ ਆਫ ਫੇਵਰੇਟ ਤਾਂ ਨਹੀਂ।
ਅੱਛਾ, ਉਹ ਹਰਾ ਜਿਹਾ ਨਾਰੀਅਲ ਵਾਲਾ ਲੱਡੂ, ਮੈਨੂੰ ਪਤਾ।
ਇਹ ਨਾਰੀਅਲ ਆਪਣੇ ਮੰਮੀ ਕਹਿੰਦੇ ਸੀ, ਕਹਿੰਦੇ ਮੈਨੂੰ ਜਮਾ ਨਹੀਂ ਵਧੀਆ ਲੱਗਦਾ ਹੈਗਾ, ਮੈਨੂੰ ਵਧੀਆ ਲੱਗਦਾ ਮਿਲਕ ਕੇਕ ਵੀ।
ਮਿਠਾਈ ਬਾਰੇ ਤਾਂ ਸਾਨੂੰ ਸਾਰਾ ਪਤਾ, ਸਾਰਾ ਪਤਾ। ਲੈ ਛਕੀਏ ਫਿਰ। ਇਹਦੇ ਉੱਤੇ ਚੰਕੀ ਚਾਟ ਮਸਾਲਾ ਲੈ ਆਈ ਜੇ ਹੈਗਾ।
ਚੱਲ ਲਿਆਉਣੀ
ਆਹ ਦੇਖੋ ਜਿਹੜੀ ਪਰਾਲੀ ਨੂੰ ਅੱਗ ਲਾਈ ਹੋਈ ਆ।
ਆਇਆ ਨਹੀਂ, ਉਹ ਗਿਰੀ ਜਾਂਦੇ ਨੇ, ਆਪਾਂ ਅੰਦਰ ਜਾ ਕੇ ਖਾਂਦੇ ਆ।
ਹਾਂ, ਕੋਈ ਨਾ, ਉਹਦੀ ਛਕ ਲੈਂਦੇ ਹਾਂ।
ਮੰਮੀ ਕਹਿੰਦੇ ਕੋਈ ਚੱਕਰ ਹੀ ਨਹੀਂ,
ਸਮੋਕੀ ਇਫੈਕਟ ਦਿੱਤਾ ਹੋਇਆ।
ਅਹੀਂ ਅਸੀਂ ਅਰੇ ਮੈਨੂੰ ਇੰਨਾ ਵੀਅਰਡ ਲੱਗ ਰਿਹਾ, ਮੈਂ ਵਿਚਾਲੇ ਘਰ ਬੈਠ ਕੇ ਖਾ ਰਹੀ ਹਾਂ ਵਿਹੜੇ ਦੇ। ਸਪਾਈਸੀ।
ਮੇਰੇ ਤਾਂ ਸ਼ਾਇਦ ਅੱਖਾਂ ਦੁਖਣ ਲੱਗ ਗਈਆਂ ਨਾ ਧੂਆਂ
ਮੇਰੀਆਂ ਵੀ। ਆ ਦੇਖੋ ਜੀ, ਕਾਲੇ ਕਾਲੇ ਪਤੰਗੇ ਇਹਦੇ।
ਬਾਹਲਾ। ਇਹ ਚ ਨਹੀਂ ਦਿਖਦਾ ਹੈਗਾ ਯਾਰ ਕੈਮਰੇ 'ਚ, ਬਾਹਲਾ ਜ਼ਿਆਦਾ ਧੂਆਂ।
ਨਹੀਂ, ਇਹ ਮੇਰੇ ਪੈਰਾਂ ਕੋਲ ਦੇਖੋ, ਇੱਥੇ ਦਿਖਾਓ ਜੀ, ਆਹ ਦੇਖੋ, ਆ ਕਾਲੇ ਕਾਲੇ
ਹਾਂ, ਸਹੀ ਗੱਲ ਆ।
ਪਤੰਗੇ ਕਿੰਨੇ ਉੱਤੋਂ ਦੇਖੋ ਕਿੰਨੇ ਗਿਰ ਰਹੇ ਨੇ।
ਕਮਰੇ ਦੇ ਅੰਦਰ ਤੱਕ ਧੂਆਂ ਗਿਆ ਪਿਆ, ਜਮਾਂ ਹੀ ਧੂਆਂ ਧੂਆਂ।
ਸਾਰਾ ਘਰ ਧੂਏ ਨਾਲ ਭਰਿਆ। ਦੇਖੋ ਸੜਕ, ਆਹ ਦੇਖੋ ਇਹਨਾਂ ਦਾ ਕੋਠਾ ਦੇਖੋ ਜੀ,
ਹਾਂ, ਇਹ ਚ ਨਹੀਂ ਦਿਖਦਾ ਹੈਗਾ, ਧੂਆਂ ਬਹੁਤ ਜ਼ਿਆਦਾ ਆ।
ਆਹ ਦੇਖੋ ਉਧਰੋਂ ਕਿੰਨਾ ਧੁੰਦਲਾ ਨਜ਼ਰ ਆ ਰਿਹਾ। ਵੱਡੇ ਕਮਰੇ ਦੇ ਵਿੱਚ ਤਾਂ ਜੀ ਇਹਨਾਂ ਦੀ ਅੱਖਾਂ ਦੇ ਵਿੱਚ ਧੂੰਆਂ ਚਲਾ ਗਿਆ ਸੀਗਾ।
ਨਾਜ਼ੁਕ ਹੀ ਬਹੁਤ ਆ ਮੈਂ ਤਾਂ।
ਨਾਜ਼ੁਕ ਅਲੀ ਤੁਹਾਡਾ ਨਾਮ ਤਾਂ ਹੀ ਰੱਖਿਆ ਹੋਇਆ ਜੀ ਮੈਨੇ, ਸੋ ਤਾਂ ਕਰਕੇ ਇਹਨਾਂ ਨੂੰ ਆਹ ਰੂਮ ਦੇ ਵਿੱਚ ਲਿਆਂਦਾ।
ਉਹ ਨਹੀਂ ਯਾਰ, ਮੇਰੀਆਂ ਅੱਖਾਂ ਯਾਰ, ਏਰੀਏ 'ਚ ਵੀ ਤਾਂ ਪੈ ਹੀ ਰਿਹਾ ਸ਼ਾਇਦ ਯਾਰ।
ਹੁਣ ਇੱਥੇ ਡੋਰ ਬੰਦ ਕੀਤਾ, ਪਰਦੇ ਬੰਦ ਕੀਤੇ ਨੇ।
ਧੂੰਆਂ ਸਿਲੰਡਰ ਆਕਸੀਜਨ ਵਾਲਾ ਕਿੱਥੇ ਆ?
ਐ ਨਾ ਕਹੋ ਜੀ।
ਮੇਰੀਆਂ ਅੱਖਾਂ ਰੜਕ ਰਹੀਆਂ ਸੱਚੀਆਂ।
ਅੱਛਾ ਜੀ, ਮੇਰੀਆਂ ਵੀ ਬਹੁਤ ਪੈ ਰਿਹਾ ਜੀ, ਇੰਨਾ ਤਾਂ ਕਦੇ ਨਹੀਂ ਪਿਆ। ਇੱਕ ਵਾਰ ਜਦੋਂ ਮੈਂ ਪਹਿਲਾਂ ਨਹੀਂ ਆਈ ਸੀ ਦੀਵਾਲੀ ਵਾਲੇ ਦਿਨ, ਉਦੋਂ ਵੀ ਅਕਤੂਬਰ ਦੇ ਵਿੱਚ ਅਸੀਂ ਆਏ ਸੀ, ਉਦੋਂ ਲੋਕ ਜੀਰੀਆਂ ਵੱਢ ਰਹੇ ਸੀ ਨਾ, ਉਦੋਂ ਵੀ ਇੰਨਾ ਧੂੰਆਂ ਧੂੰਆਂ ਹੋਇਆ ਪਿਆ ਸੀ।
ਆਹ ਪੇਂਟਿੰਗਾਂ ਨਹੀਂ ਕਿਤੋਂ ਲਿਆਂਦੀ ਆ ਤੁਸੀਂ? ਹੈਂ ਹੈਂ, ਇਹ ਜਿਹਾ ਕਿਹੜਾ ਆਰਟਿਸਟ ਹੈ?
ਨਹੀਂ ਜੀ,
ਹੈਂ?
ਨਹੀਂ, ਪਤਾ ਤਾਂ ਲੱਗਦਾ ਜੀ ਵੀ ਇਹ ਲਿਆਂਦੀ ਹੋਈ ਨਹੀਂ ਹੈਗੀ।
ਤੁਸੀਂ ਬਣਾਈਆਂ? ਤੁਸੀਂ ਬਣਾਈਆਂ ਹੋਈਆਂ ਇਹ?
ਤੁਹਾਨੂੰ ਪਿੱਛੇ ਨਾਮ ਨਹੀਂ ਦਿਖਦਾ ਹੈਗਾ ਪਿੱਛੇ ਜੀ।
ਇਹ ਯਾਰ ਉਹ ਨਹੀਂ ਹੁੰਦਾ ਜਿਵੇਂ ਉਹਦੇ ਹੱਥ ਕੱਟਤੇ ਸੀਗੇ ਤਾਜ ਮਹਿਲ ਜਦੋਂ ਬਣਾਇਆ ਸੀ। ਆਬਲਾ ਤਾਂ ਕੱਟੇ ਨਹੀਂ ਸੀ, ਹੁਣ ਸੱਚ ਪਤਾ ਲੱਗਦਾ, ਪਰ ਉਹਨਾਂ ਨੇ ਹੱਥ ਕੱਟੇ ਸੀਗੇ ਵੀ ਇੰਨੀਆਂ ਵਧੀਆ ਬਣਾਈਆਂ।
ਤੁਸੀਂ ਮੇਰੇ ਹੱਥ ਕੱਟੋਗੇ ਵੀ ਮੈਂ
ਤੇਰੇ ਵੀ ਹੱਥ ਕੱਟਣਾ ਪੈਣਾ ਜਿਹਨੇ ਮੁਜੱਸਮਾ ਬਣਾਇਆ, ਪਰ ਤੇਰਾ ਕਿਤੇ ਹੋਰ ਕਾਰਨ ਕਰਕੇ ਕੱਟਣੇ ਪੈਣੇ ਆ।
ਕਿਉਂ ਇੰਨੀਆਂ ਘਟੀਆਂ ਨੇ ਜੀ?
ਯਾਰ ਇਹ ਸਟ੍ਰਾਬੇਰੀ ਵਾਟਰਮੈਲਨ ਏਡੀ ਕਾਹਤੇ ਆ, ਐਡੀ ਵੱਡੀ ਸਟ੍ਰਾਬੇਰੀ।
ਹਨੀ, ਕੈਨਵਸ ਦੇਖੋ ਕਿੰਨਾ ਵੱਡਾ, ਮੈਂ ਉਹਦੇ ਤੇ ਸਿੰਗਲ ਸਟ੍ਰਾਬੇਰੀ ਬਣਾਉਣੀ ਸੀ।
ਤਿੰਨਾਂ ਚੋਂ ਸਭ ਤੋਂ ਵਧੀਆ ਕਿਹੜੀ ਭਲਾ? ਸਭ ਤੋਂ ਵਧੀਆ ਆਹ।
ਇੱਕ ਹੋਰ ਵੀ ਹੈ ਜੀ ਮੇਰੀ।
ਇਹਦਾ ਰੰਗ ਲਾਈਟ ਹੀ, ਇਹਨੇ ਸੋਹਣੇ ਲੱਗਦੇ ਆ। ਦੂਜੇ ਨੰਬਰ ਦੀ ਉਹ ਆ।
ਵੈਸੇ ਜਿਹੜੀ ਤੁਸੀਂ
ਤੇ ਸਟ੍ਰਾਬੇਰੀ ਹੈਗੀ ਆ ਤੀਜਾ ਨੰਬਰ ਦੀ ਸਟ੍ਰਾਬੇਰੀ ਹੈ।
ਕਾਫੀ ਸੋਹਣੀਆਂ ਲੱਗ ਰਹੀਆਂ ਨੇ ਜੀ। ਤੁਸੀਂ ਜਿਹੜੇ ਵੀ ਜਿੰਨੇ ਸਾਰੇ ਲੋਕ ਵੀਡੀਓਜ਼ ਦੇਖ ਰਹੇ ਨੇ, ਪਲੀਜ਼ ਤੁਸੀਂ ਇਹਨੂੰ ਰੇਟ ਕਰੋਗੇ ਵੀ ਤੁਹਾਨੂੰ ਪਹਿਲੇ ਪਹਿਲੇ ਨੰਬਰ ਤੇ ਆਪਾਂ ਉਹਨੂੰ ਮੰਨਦੇ ਆ।
ਸ਼ਾਮ ਥੱਲੇ ਵੀ ਪੇਂਟ ਕੀਤਾ ਤਾਂ ਯਾਰ ਆਹ ਵਧੀਆ ਲੱਗਿਆ।
ਹਾਂਜੀ, ਹੋਰ ਕੀ ਨਹੀਂ ਕੀਤਾ? ਦੇਖੋ, ਸੈਂਡ ਵੀ ਬਣਾਈ ਆ ਉਹਦੇ ਵਿੱਚ ਡਾਟਸ ਲਾ।
1 2 3 ਦੱਸੋ ਕਿਹੜੀ ਵੱਧ ਵਧੀਆ? ਮੈਂ ਕਹਿੰਦਾ 1 ਵਧੀਆ ਤੇ 3 ਤਾਂ ਕੰਮ ਹੀ ਬਸ।
3 ਕਿਹੜੀ ਕਹਿੰਦੇ ਹੋ ਤੁਸੀਂ? ਸਟ੍ਰਾਬੇਰੀ ਵਾਲੀ?
ਸਟ੍ਰਾਬੇਰੀ ਵਾਲੀ 2 ਆ, ਸੌਰੀ 1 2 3।
ਆਇਆ ਉਹਦੇ ਵਿੱਚ ਕੀ ਖਰਾਬੀ ਆ ਜੀ?
ਨਹੀਂ, 2 ਵਾਲੀ ਬੇਕਾਰ ਆ, ਬੇਕਾਰ ਤਾਂ ਨਹੀਂ, ਜਮਾ ਬੇਕਾਰ ਆ।
ਚਲੋ ਤੁਸੀਂ ਦੇਖੋ, ਸਾਰੀ ਆਡੀਅੰਸ ਨੂੰ ਮੈਂ ਨੇੜਿਓਂ ਦਿਖਾ ਦਿੰਨੀ ਆ ਤੇ ਤੁਸੀਂ ਦੱਸਿਓ ਜੀ ਤੁਹਾਨੂੰ ਪਹਿਲੇ ਨੰਬਰ ਤੇ ਕਿਹੜੀ ਸੋਹਣੀ ਲੱਗੀ, ਦੂਜੇ ਤੇ ਕਿਹੜੀ, ਤੀਜੇ ਤੇ ਕਿਹੜੀ।
ਮੈਨੂੰ ਕੱਟ ਲਈ ਨਹੀਂ, ਫਿਰ ਸਾਰਿਆਂ ਨੇ ਕਹੀ ਜਾਣਾ ਵੀ ਇਹ ਸੋਹਣਾ, ਮੈਂ ਵਿੱਚ ਨਹੀਂ ਹੈਗਾ। ਤੁਸੀਂ ਫੋਟੋਆਂ ਦਿਖਾ ਦਿਓ ਕਿਤੇ ਮੈਨੂੰ ਹੀ ਨੰਬਰ ਕਰੀ ਜਾਣਾ।
ਮੈਂ ਉੱਪਰ ਕਰ ਦਿੰਨੀ ਆ ਜੀ, ਦੇਖ ਲਓ। ਮੇਰੇ ਡੈਡੀ ਜੀ ਨੂੰ ਬਹੁਤ ਸੋਹਣੀਆਂ ਲੱਗੀਆਂ ਸੀ। ਮੇਰੇ ਡੈਡੀ ਮੇਰੇ ਇੰਨੀ ਤਾਰੀਫ ਕਰਦੇ ਹੁੰਦੇ ਨੇ।
ਹਾਂ, ਸੋਹਣੀ ਨਹੀਂ, ਮੈਂ ਕਿੰਨੇ ਕਰਦਾ।
ਮੇਰੇ ਡੈਡੀ ਦੀ ਤਾਰੀਫ ਕਰਕੇ ਮੈਂ ਹੋਰ ਬਣਾ।
ਮੈਨੂੰ WhatsApp ਤੇ ਭੇਜਿਆ ਜਾਂਦਾ, ਫਿਰ ਉਹ ਤੋਂ ਬਾਅਦ ਮੇਰੇ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਰਿਵਿਊ ਕਰੋ, ਰਿਵਿਊ ਕਰੋ। ਫਿਰ ਮੈਂ ਤੇ ਜਾਂਦਾ ਕਿਵੇਂ ਲੱਗੀ ਇਹ ਤੇ।
Honey, you are my only audience and you are my favorite audience.
Yes, and you are my favourite creator.
And ਮੇਰੇ daddy ਵੀ ਨੇ ਸੱਚ, ਤੁਸੀਂ ਮੇਰੇ ਦੂਜੇ ਨੰਬਰ ਤੇ ਹੋ।
ਮੈਂ ਦੂਜੇ ਨੰਬਰ ਤੇ ਆ, ਤੁਸੀਂ।
ਹਾਂ, ਪਹਿਲੇ ਨੰਬਰ ਤੇ ਮੇਰੇ ਡੈਡੀ ਆਡੀਅੰਸ ਨੇ। ਪਹਿਲੇ ਨੰਬਰ ਤੇ ਡੈਡੀ ਰਿਵਿਊ ਦਿੰਦੇ ਹੁੰਦੇ ਨੇ। ਡੈਡੀ ਕਹਿਣਗੇ, "ਵਾਓ ਬੱਬੂ, ਬਾਹਲੀ ਸੋਹਣੀ ਬਣਾਈ ਆ, ਬਾਹਲੀ ਸੋਹਣੀ ਬਣਾਈ ਆ ਪੁੱਤ, ਸ਼ਾਬਾਸ਼।"
ਹਾਂ,
ਫਿਰ ਮੈਂ ਹੋਰ ਬਣਾ ਦਿੰਦੀ ਹਾਂ ਇੱਕ ਅੱਧੀ।
ਸਹੀ ਗੱਲ ਹੈ। ਤੇ ਉਹ ਤਾਂ ਹੌਸਲਾ ਦਿੰਦੇ ਹੁੰਦੇ ਆ ਬੱਚੇ ਨੂੰ ਵੀ ਹੋਰ ਅੱਗੇ ਵਧੀਆ ਕਰੋ।
ਹਾਂ, ਸਹੀ ਗੱਲ ਹੈ ਜੀ। ਆਹ ਦੇਖੋ, ਮੇਰਾ ਮਨੀ ਪਲਾਂਟ ਮੈਂ ਲਗਾ ਕੇ ਗਈ ਸੀ, ਕਿੰਨਾ ਵੱਡਾ ਹੋ ਗਿਆ ਹੁਣ।
ਇਹਨੇ ਮੇਰੀ ਯਾਦ ਚ ਲਵਾਇਆ ਸੀਗਾ ਮਨੀ ਪਲਾਂਟ।
ਮਨੀ ਦਾ ਪਲਾਂਟ ਲਾਇਆ ਸੀ, ਮਨੀ ਲੱਗੀ ਨਹੀਂ ਇਹ ਤੇ।
ਹਾਂ, ਸਾਰੇ ਕਿਤੇ ਲਾ ਕੇ ਆਉਂਦੀ ਆ ਇਹ। ਕੈਨੇਡਾ 'ਚ ਵੀ ਇਹਨੇ ਦੋ ਤਿੰਨ ਮਨੀ ਪਲਾਂਟ ਲਾਏ ਹੁੰਦੇ ਆ, ਸਾਰੇ ਕਿਤੇ ਲਾ ਕੇ ਆਉਂਦੀ ਆ।
ਇੱਥੇ ਦੇਖੋ, ਬਾਹਰਲੇ ਦੇਖੋ ਕਿੰਨੇ ਵੱਡੇ ਵੱਡੇ ਹੋ ਗਏ।
ਉਹ ਪਲਾਂਟ ਨੂੰ, ਇਹ ਮਨੀ ਪਲਾਂਟ ਨੂੰ ਪਾਣੀ ਦੇਣਾ ਨਹੀਂ ਭੁੱਲਦੀ। ਅਸਲੀ ਮਨੀ ਨੂੰ ਚਾਹੇ ਆਉਂਦੇ ਨੂੰ ਪੁੱਛੇ ਨਾ ਪੁੱਛੇ ਪਾਣੀ, ਉਹ ਮਨੀ ਪਲਾਂਟ ਨੂੰ ਪਾਣੀ ਦੇਣਾ ਨਹੀਂ ਪੁੱਛਦੀ।
ਪਹਿਲਾਂ ਮੈਂ ਜਾਣ ਮੈਂ ਕਰ ਦਿੰਦੀ ਆ ਓਪਨ।
ਹੈ?
ਮੇਰੀ ਗੱਲ ਸੁਣ, ਮੈਂ ਓਪਨ ਕਰ।
ਕੀ ਹੈ, ਕੀ ਹੈ ਇਹਦੇ ਵਿੱਚ, ਕੀ ਹੈ ਇਹਦੇ ਵਿੱਚ?
ਬਲੌਕਸ ਨੇ ਉਹ ਜਿਹੜੇ ਦਾ ਬਰਥਡੇ ਵਾਲਾ।
ਸਵੇਰੇ ਕਰ ਲਈ।
ਮੈਨੂੰ ਅੰਗਦ ਨੇ ਦੱਸਿਆ ਜੀ, ਮੈਂ ਤਾਂ ਇਹਨਾਂ ਨੂੰ ਨਾਈਟ ਸੂਟ ਪਹਿਨਾਤੇ ਸੀ। ਹਾਏ, ਉਹ ਖਾਣ ਜਾਵੇ ਜੀ।
ਜੋ ਵੀ ਕੁਛ ਨਿਕਾਲ ਦੋ ਆ, ਚਾਕੂ ਵੀ ਹੈ, ਜੋ ਵੀ ਕੁਛ ਨਿਕਾਲ ਦੋ।
ਸੌਰੀ, ਹਾਏ ਤੇ ਨਹੀਂ ਨਹੀਂ, ਹਜੇ ਨਹੀਂ, ਹਜੇ ਨਹੀਂ। ਕੇਕ ਬਹੁਤ ਪਿਆਰਾ ਡੈਕੋਰੇਟ ਕੀਤਾ ਹੋਇਆ, ਕਿਊਟ ਜਿਹਾ।
ਕੱਢ ਦਈਏ ਫਿਰ।
ਨਹੀਂ ਨਹੀਂ, ਖੜ ਜਾਓ, ਖੜ ਜਾਓ, ਹਜੇ ਨਹੀਂ ਜੀ। ਇੱਕ ਮੈਨੂੰ ਅੰਗਦ ਨੇ ਦੱਸਿਆ ਵੀ ਮੰਮੀ ਫਰਿੱਜ ਦੇ ਵਿੱਚ ਕੇਕ ਪਿਆ। ਮੈਂ ਕਿਹਾ ਕੇਕ ਕਿੱਥੇ ਪਿਆ? ਮੈਨੂੰ ਲੱਗਾ ਕਿਤੇ ਇਹਦੇ ਬਰਥਡੇ ਲਈ ਲਿਆਂਦਾ ਹੋਣਾ।
ਓਕੇ।
ਫਿਰ ਮੈਂ ਹੁਣ ਸੌਰੀ, ਮੈਂ ਦੇਖਿਆ ਆ ਕੇ ਇਹ ਤੇ welcome ਲਿਖਿਆ ਹੋਇਆ ਸੀ। ਫਿਰ ਮੈਨੂੰ ਮੰਮੀ ਕਹਿੰਦੇ ਵੀ ਤੁਹਾਡੇ ਲਈ ਲਿਆਂਦਾ ਜੀ। ਮੰਮੀ ਤੇ ਭੂਆ ਜੀ ਧਾਰ ਚੋਣ ਗਏ ਹੋਏ ਨੇ, ਮੱਝਾਂ ਖੜੀਆਂ ਨੇ ਹਜੇ।
ਓਏ
ਡੈਡੀ ਜੀ ਖੇਤ ਨੇ ਕਿ ਮੰਮੀ ਕਹਿੰਦੇ ਪਹਿਲਾਂ ਅਸੀਂ ਤੁਹਾਨੂੰ ਤਾਂ ਨਹੀਂ ਦੱਸਿਆ ਕਿਉਂਕਿ ਜੋ ਭੂਆ ਜੀ ਦੀ ਅਪਾਇੰਟਮੈਂਟ ਸੀ, ਜੋਦਾ ਗਿਆ ਹੋਇਆ ਸੀ।
ਆ ਓਏ ਚਮਚਾ ਤਾਂ ਨਹੀਂ।
Okay.
Wow, what a ਚਮਚਾ। ਚਲੋ ਅਰਮਾਨ, ਅਰਮਾਨ ਤੋਂ ਮਰਾਣਾ ਇੱਕ ਮਿੰਟ। ਅਰਮਾਨ ਫੂਕ ਮਾਰ ਦੋ। ਉਹ ਚਮਚਾ ਛੱਡ ਦੇ, ਫੂਕ ਮਾਰ ਦੋ। ਆ ਦੇਖ ਉਧਰ ਉਧਰ ਉਧਰ, ਆ ਦੇ, ਫੂਕ ਮਾਰੋ, ਫੂਕ ਮਾਰੋ, ਫੂਕ ਮਾਰੋ।
ਆ ਜਾ ਪੁੱਤ, ਆ ਜਾ ਮੇਰਾ ਪੁੱਤ, ਤੂੰ ਕਿਉਂ ਹਾਂ।
ਇਹ ਮਾਰਦਾ ਹੁੰਦਾ ਕਦੇ ਕਦੇ।
ਓ
ਓ
welcome ਕਰ ਦੋ ਪਾਪਾ ਨੂੰ।
ਲੈ ਮਾਨੀ ਕੱਟੀ ਹੈ। ਆ ਜਾ, ਆ ਜਾ, ਆਇਓ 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 ਆਇਓ।
Welcome, welcome ਜੀ।
ਨਹੀਂ ਨਹੀਂ, ਵੀਰਾ ਵੀ ਕੱਟੂ ਨਾਲ।
ਦੇਖੋ ਕਿੰਨੇ ਹਨੀ ਜਿਹੜੇ ਬੰਦੇ ਕਈ ਕੇਕ ਲੈ ਕੇ ਆਏ ਨੇ, ਕੋਈ ਨਹੀਂ ਵੀਡੀਓ ਚ ਆਇਆ, ਸ਼ਰਮੀਲੇ ਬੰਦੇ ਕੇਕ ਲੈ ਕੇ ਆਏ ਨੇ।
ਆ ਜਾ ਵੀਰੇ ਨਾਲ। No, it's not that bad behavior.
ਮੈਨੂੰ ਐ ਲੱਗ ਰਿਹਾ ਅਸੀਂ ਆਪ ਹੀ ਕੱਟ ਲਿਆ। ਚੱਲ ਪਾਪਾ ਨੇ, ਪੁੱਤ ਪਾਪਾ ਦਾ ਹੱਥ ਰੱਖ ਪਾਪਾ ਦੇ ਹੱਥ ਤੇ,
ਆਇਆ, ਤੂੰ ਵੀ ਆ ਜਾ ਫਿਰ ਕੇਕ।
ਫਿਰ ਕੇਕ ਨਹੀਂ ਲੈਣਾ ਹੈਗਾ ਜਾਂ ਕੇਕ ਮਿਲੂਗਾ।
Learn some manners. Okay, ਦੋਨੇ ਜਾਣੇ ਵੜ ਕੇ ਚਲੋ ਵੀ।
ਮੈਂ ਵੀ ਆ ਜਾ ਜੀ।
ਓ ਹੈਪੀ ਬਰਥਡੇ ਟੂ Angad,
ਤੇ ਟੂ ਸਾਰਾ ਅੱਜ ਕਿਸੇ ਦਾ ਵੀ ਬਰਥਡੇ ਹੁਣ, ਅੱਜ ਕਿੰਨੀ ਤਰੀਕ ਹੈ ਜੀ?
happy birthday. ਉਹ ਦੇਖ,
ਸੱਚ ਤੁਹਾਡਾ ਵੀ ਬਰਥਡੇ ਆਉਣ ਵਾਲਾ ਅੱਜ ਹੀ ਹੈ। ਨਹੀਂ ਤੁਹਾਡਾ ਹੈਪੀ ਬਰਥਡੇ ਕਰ ਦਿੰਦੇ ਆ।
ਨਹੀਂ ਨਹੀਂ, ਅੱਜ ਨਹੀਂ ਹੈਗਾ।
ਹੈਪੀ ਆ ਵਿੱਚ ਹੀ ਆਹੀ ਕੇਕ ਦੇ ਹੈਪੀ।
ਉਹ ਦੇਖ ਫਿੰਗਰ,
ਆਓ ਚੱਕ।
ਲਓ ਜੀ, ਇੱਕ ਮਿੰਟ।
ਇਹ ਫਿੰਗਰ ਨਹੀਂ ਡਰਦਾ।
Happy birthday to myself.
ਮਾਨੀ ਨੂੰ ਦੇ ਦੋ ਪਹਿਲਾਂ।
Welcome ਜੀ।
Thank you.
ਸਾਰੇ ਇਹਨਾਂ ਵੱਲੋਂ, ਇਹ ਤਾਂ ਸ਼ਰਮਾਉਂਦੇ ਨੇ ਜੀ, ਵੀਡੀਓ 'ਚ ਨਹੀਂ ਆਉਂਦੇ।
ਨਹੀਂ,
ਲੈ ਬੇਟਾ, ਗੁੱਡ ਬੋਏ।
ਉਹ ਗਿਆ ਹੀ ਨਹੀਂ ਇਹਦੇ।
ਉਹਦੇ ਲਈ ਉਹਨਾਂ ਕੀ ਬਹੁਤ ਆ ਜੀ।
ਇਹ welcome ਕੇਕ ਟੈਕਨੀਕਲੀ ਤਾਂ ਅਰਮਾਨ ਵਾਸਤੇ ਹੈ ਨਾ, ਸਾਰਿਆਂ ਨੂੰ ਅਰਮਾਨ ਦੀ ਵੇਟ ਸੀ, ਹੋਰ ਚਾਹੇ ਆਉਂਦਾ ਕੋਈ ਨਾ ਆਉਂਦਾ, ਅਰਮਾਨ ਦੀ ਵੇਟ ਸੀ ਨਾ ਸਾਰਿਆਂ ਨੂੰ।
ਔਰ ਸਾਰਿਆਂ ਤੋਂ ਵੱਧ ਚਾਅ ਮਤਲਬ ਅਰਮਾਨ ਦਾ ਸੀ।
ਆ ਮੰਮੀ ਨੂੰ ਵੀ ਖਿਲਾ ਦੋ।
ਹੂੰ, Thank you ਜੀ।
ਲੈ ਦੇਖੀਏ ਕਿਵੇਂ ਆ। ਉਹਦੇ ਚੱਕ ਦੇ ਫਟੇ ਅੱਜ।
ਗੋਲੀ ਨਹੀਂ ਲੱਗੀ। इसमें ਲਾਸਟ ਗੋਲੀ ਹੈ। ਓਹੋ,
ਆ ਜਾ, ਆ ਜਾ, ਆ ਜਾ
ਓਹੋ, ਕਦ ਦੇ
ਕਿਸਮਤ ਕਿਸਮਤ ਦਾ ਲੈ ਆ ਗਿਆ, ਆ ਗਿਆ।
ਆ ਵੀ ਹੁਣ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓਹੋ, ਚੱਲੀ ਉਹ ਨਹੀਂ ਹੈਗੀ ਗੋਲੀ।
ਅੰਗਦ, ਇੱਧਰ ਆ
ਇਹ ਗੋਲੀਆਂ ਖਤਮ ਹੋ ਗਈਆਂ ਜੀ। ਇਹ ਤਾਂ ਪਹਿਲੀ ਚਲਾਉਂਦੇ ਸੀ ਪਟਾਕੇ, ਹਨਾ ਫਿੰਦੀ?
ਅੰਗਦ।
ਜਦੋਂ ਦੇ ਆਏ ਜੀ ਉਰੇ ਬਸ ਖੇਡਾਂ ਖੜਾਈ ਚੱਲ ਰਹੀ ਆ। ਤੇ ਹੁਣ ਆਪਾਂ ਡਿਨਰ ਕਰਦੇ ਆ, ਵਲੌਗ the and ਉਰੀ ਕਰਦੇ ਆ। ਜਵਾਕ ਵੀ ਪੂਰੇ ਖੁਸ਼ ਨੇ ਤੇ ਜਵਾਕਾਂ ਦੀ ਮੰਮੀ ਵੀ ਪੂਰੀ ਖੁਸ਼ ਆ। ਤੇ ਅੱਜ ਉਧਰ ਘਰਦਿਆਂ ਨੂੰ ਔਖਾ ਲੱਗਦਾ ਹੋਣਾ, ਉਧਰ ਮੰਮੀ ਉੱਤੇ ਘਰ ਜਮਾ ਸੁੰਨਾ ਹੋ ਗਿਆ ਹੋਣਾ, ਘਰਦਿਆਂ ਨੂੰ ਔਖਾ ਲੱਗਦਾ ਹੋਊਗਾ ਮੰਮੀ ਡੈਡੀ ਨੂੰ, ਕਿਉਂਕਿ ਅਰਮਾਨ ਡੈਡੀ ਮੰਮੀ ਦੇ ਨਾਲ ਹੀ ਪੈਂਦਾ ਸੀਗਾ ਉਧਰ, ਉਹਨਾਂ ਵਾਲੇ ਰੂਮ 'ਚ ਪੈਂਦਾ ਸੀ ਰਾਤ ਨੂੰ।
ਤੁਸੀਂ
ਇੱਕ ਪਾਸੇ ਉਹਨਾਂ ਨੂੰ ਵਧੀਆ ਨੀਂਦ ਵੀ ਆਊਗੀ ਵੀ ਚੱਲ ਉੱਠਣਾ ਨਹੀਂ ਪੈਣਾ, ਪਰ ਬੰਦਾ ਸੁੰਨਾ ਸੁੰਨਾ ਜਿਹਾ ਜਮਾ ਘਰ ਲੱਗਦਾ,
ਬਿਲਕੁਲ ਸਹੀ ਜੀ।
ਕਿਤੇ ਇੰਨਾ ਚੀਕ ਚਿਹਾੜਾ ਪੈਂਦਾ।
ਇਹ ਜਿਵੇਂ ਇਹ ਉਦਣ ਸੈਡ ਹੋ ਗਏ ਸੀਗੇ, ਇਹ ਕਹਿੰਦੇ ਸੀ ਵੀ ਇੱਥੋਂ ਰੌਣਕ ਚਲੀ ਗਈ।
ਹਾਂ, ਜਿਵੇਂ ਇਹਨਾਂ ਦਾ ਜੀਅ ਨਹੀਂ ਲੱਗਿਆ 2-3 ਦਿਨ।
ਹਾਂਜੀ, ਪਰ ਉਹਨਾਂ ਨੂੰ ਥੋੜੀ ਜਿਹੀ ਰੈਸਟ ਵੀ ਮਿਲ ਜੂਗੀ, ਹਨਾ ਜੀ।
ਹੂੰ ਹੂੰ।